ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸਿਆਸਤ ਦੇ ਵੀ ਅਨੇਕਾਂ ਰੰਗ ਨੇ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਗੁਰਪ੍ਰੀਤ ਗੋਗੀ ਦੀ ਮੌਤ ਹੋ ਜਾਂਦੀ ਹੈ, ਹਾਲੇ ਉਹਨਾਂ ਦਾ ਸਿਵਾ ਵੀ ਠੰਡਾ ਨਹੀਂ ਹੋਇਆ, ਲੇਕਿਨ ਵਿਰੋਧੀ ਪਾਰਟੀਆਂ ਵੱਲੋਂ ਆਪਣੇ ਅੰਦਰ ਖਾਤੇ ਜੁਗਾੜ ਲਾਣੇ ਸ਼ੁਰੂ ਕਰ ਦਿੱਤੇ ਨੇ। ਇੱਕ ਪਾਸੇ ਪਿੱਟਣੇ, ਰੋਣ ਅਤੇ ਚੀਕਣ ਦੀਆਂ ਆਵਾਜ਼ਾਂ ਆ ਰਹੀਆਂ ਨੇ ਗੁਰਪ੍ਰੀਤ ਗੋਗੀ ਦੇ ਘਰ ਤੋਂ, ਕਿਉਂਕਿ ਆਪਣੀ ਪਤਨੀ ਦੇ ਨਾਲ ਇੱਕ ਲੜਕਾ ਅਤੇ ਇੱਕ ਲੜਕੀ ਨੂੰ ਛੱਡ ਕੇ ਚਲੇ ਗਏ। ਬੜੀ ਮੰਦਭਾਗੀ ਘਟਨਾ ਹੋਈ। ਸਾਰੀਆਂ ਹੀ ਸਿਆਸੀ ਪਾਰਟੀਆਂ ਵੱਲੋਂ ਡੂੰਘਾ ਜਿਹੜਾ ਅਫਸੋਸ ਹੈ ਉਹ ਪ੍ਰਗਟ ਕੀਤਾ ਗਿਆ, ਲੇਕਿਨ ਨਾਲ ਦੇ ਨਾਲ ਹੀ ਗੁਰਪ੍ਰੀਤ ਗੋਗੀ ਦੇ ਵੱਲੋਂ ਜਿਹੜੇ ਕੌਂਸਲਰ ਠਹਿਰਾਏ ਗਏ ਸੀ, ਉਹ Congress ਪਾਰਟੀ ਨੇ ਪੱਟਣੇ ਸ਼ੁਰੂ ਕਰ ਦਿੱਤੇ ਨੇ ਵੀ ਗੁਰਪ੍ਰੀਤ ਗੋਗੀ ਦੀ ਤਾਂ ਹੁਣ ਮੌਤ ਹੋ ਗਈ ਹੈ, ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਹੁਣ ਤੁਸੀਂ ਸਾਡੇ ਵੱਲ ਆ ਜਾਓ ਤੇ Congress ਪਾਰਟੀ ਦਾ ਮੇਅਰ ਬਣਾਈਏ ਲੁਧਿਆਣੇ ਤੋਂ। ਯਾਨੀ ਕਿ ਸਿਆਸਤ ਦੇ ਰੰਗ ਵੀ ਨਿਆਰੇ ਨੇ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ, ਇਹ ਚਾਲ ਨਾ ਤੇ ਭਾਰਤੀ ਜਨਤਾ ਪਾਰਟੀ ਨੇ ਚੱਲੀ ਹੈ, ਨਾ ਸ਼੍ਰੋਮਣੀ ਅਕਾਲੀ ਦਲ ਨੇ, ਇਹ ਚੱਲੀ ਹੈ ਰਾਜਾ ਵੜਿੰਗ ਦੇ ਸਾਥੀਆਂ, ਯਾਨੀ Congress ਪਾਰਟੀ ਦੇ ਵੱਡੇ ਆਗੂ ਜਿਹੜੇ ਹਲਕਾ ਲੁਧਿਆਣਾ ਤੋਂ ਨੇ, ਉਹਨਾਂ ਵੱਲੋਂ ਹੁਣ ਕੌਂਸਲਰ ਪੱਟਣੇ ਸ਼ੁਰੂ ਕਰ ਦਿੱਤੇ ਨੇ ਗੁਰਪ੍ਰੀਤ ਗੋਗੀ ਦੇ। ਕੀ ਅਜਿਹਾ ਕਰਨਾ ਚਾਹੀਦਾ ਸੀ? ਯਾਨੀ ਕਿ ਇੱਕ ਪਾਸੇ ਗੁਰਪ੍ਰੀਤ ਗੋਗੀ ਦੀ ਮੌਤ ਹੋ ਜਾਂਦੀ ਹੈ, ਦੂਸਰੇ ਪਾਸੇ Congress ਪਾਰਟੀ ਵੱਲੋਂ ਬੜੀ ਵੱਡੀ ਅਤੇ ਗਲਤ ਹਰਕਤ ਕੀਤੀ ਜਾ ਰਹੀ ਹੈ। ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋ ਰਹੀਆਂ ਨੇ ਕਿ ਆਖਰਕਾਰ ਮਾਜਰਾ ਕੀ ਹੈ। ਚਲੋ ਜਿਮਨੀ ਚੋਣ ਦੀ ਗੱਲ ਹੋਵੇ, ਉਹ ਛੇ ਮਹੀਨਿਆਂ ਦੇ ਅੰਦਰ ਹੋਵੇਗੀ, ਉਹ ਤਾਂ ਹਾਲੇ ਚੋਣ ਕਮਿਸ਼ਨ ਦੇ ਕੋਲ ਮੁੱਦਾ ਜਾਵੇਗਾ, ਉਸ ਤੋਂ ਬਾਅਦ ਉਹ ਫੈਸਲਾ ਲੈਣਗੇ ਕਿ ਕਦੋਂ ਤੇ ਕਿਵੇਂ ਜਿਮਨੀ ਚੋਣ ਕਰਵਾਉਣੀ ਹੈ, ਜਿੱਥੋਂ ਦੇ ਵਿਧਾਇਕ ਸੀ ਗੁਰਪ੍ਰੀਤ ਗੋਗੀ। ਲੇਕਿਨ ਇੱਧਰ ਜਿੱਤੇ ਹੋਏ ਕੌਂਸਲਰਾਂ ਨੂੰ ਪੱਟਿਆ ਜਾ ਰਿਹਾ ਹੈ Congress ਪਾਰਟੀ ਦੇ ਨੁਮਾਇੰਦਿਆਂ ਵੱਲੋਂ ਕਿ ਜੇਕਰ ਤੁਸੀਂ ਸਾਡੇ ਵੱਲ ਆ ਜਾਂਦੇ ਹੋ ਤਾਂ ਮੇਅਰ ਜਿਹੜਾ ਲੁਧਿਆਣੇ ਦਾ ਉਹ Congress ਪਾਰਟੀ ਵੱਲੋਂ ਹੋਵੇਗਾ। ਯਾਨੀ ਕਿ ਅਜਿਹੇ ਅੰਦਰ ਖਾਤੇ ਸੰਨ੍ਹ ਲਾਈ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੂੰ, ਕੌਂਸਲਰ ਜਿਹੜੇ ਸੀ, ਜਿਹੜੇ ਜਿੱਤੇ ਨੇ ਗੁਰਪ੍ਰੀਤ ਗੋਗੀ ਵੱਲੋਂ। ਸ਼ਾਇਦ ਗੁਰਪ੍ਰੀਤ ਗੋਗੀ ਇਸ ਦੁਨੀਆ ਤੇ ਹੁੰਦੇ ਤੇ ਕੋਈ ਮਾਜਰਾ ਹੋਰ ਹੋਣਾ ਸੀ, ਲੇਕਿਨ ਇਸ ਤਰ੍ਹਾਂ ਦੀਆਂ ਹਰਕਤਾਂ ਜੇ ਪਾਰਟੀਆਂ ਕਰਨਗੀਆਂ ਤੇ ਫਿਰ ਪਿੰਡਾਂ ਦੇ ਵਿੱਚ ਕੀ ਬਣੇਗਾ? ਯਾਨੀ ਕਿ ਜਿੱਥੇ ਦੁੱਖ ਪ੍ਰਗਟਾਵਾ ਕਰਨਾ ਚਾਹੀਦਾ ਹੈ, ਜਿੱਥੇ ਗੁਰਪ੍ਰੀਤ ਗੋਗੀ ਦੇ ਪਰਿਵਾਰ ਨੂੰ ਇਹਨਾਂ ਨੁਮਾਇੰਦਿਆਂ ਵੱਲੋਂ ਸਾਥ ਦੇਣਾ ਚਾਹੀਦਾ ਹੈ। ਆਪਾਂ ਦੇਖਿਆ ਹੀ ਹੈ ਕਿਸ ਤਰ੍ਹਾਂ ਰਾਜਾ ਵੜਿੰਗ ਕਿਸ ਤਰ੍ਹਾਂ ਲੜਾਈ ਪਈ ਉਹਨਾਂ ਦੀ ਲਖਵਿੰਦਰ ਬਰਾੜ ਹੋਣਾਂ ਨਾਲ, ਇੱਕ ਦੂਜੇ ਨੂੰ ਗਾਲਾਂ ਕੱਢੀਆਂ ਗਈਆਂ। ਇੱਕ ਪਾਸੇ ਸੱਥਰ ਵਿਛਿਆ ਹੋਇਆ ਗੁਰਪ੍ਰੀਤ ਗੋਗੀ ਦਾ ਗੋਗੀ ਦੇ ਘਰ, ਇੱਕ ਪਾਸੇ ਉਹਨਾਂ ਦਾ ਅੰਤਿਮ ਸੰਸਕਾਰ ਹੋ ਰਿਹਾ ਹੈ, ਉਹਨਾਂ ਦੇ ਘਰ ਦੇ ਵਿੱਚ ਰੋਣੇ ਪਿੱਟਣੇ ਚੱਲ ਰਹੇ ਨੇ, ਤੇ ਇੱਧਰ ਰਾਜਾ ਵੜਿੰਗ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਇੱਕ ਦੂਜੇ ਨੂੰ ਗਾਲੀ ਗਲੋਚ ਕਰਦੇ ਨੇ, ਮ- ਯਾਨੀ ਕਿ ਇੱਕ ਦੂਜੇ ਨੂੰ ਪਿਸਤੌਲ ਤੇ ਧਮਕੀਆਂ ਵੀ ਮੈਂ ਤੈਨੂੰ ਵੇਖ ਲਾਂਗਾ ਬਈ। ਕੀ ਅਫਸੋਸ ਕਰਨ ਜਾਂਦੇ ਨੇ ਕਿ ਆਪਣੀਆਂ ਦੁਸ਼ਮਣੀਆਂ ਕੱਢਣ ਜਾਂਦੇ ਨੇ? ਹੁਣ ਫਿਰ ਇੱਕ ਵਾਰ Congress ਵੱਲੋਂ ਅੰਦਰ ਖਾਤੇ ਗੁਰਪ੍ਰੀਤ ਗੋਗੀ ਦੇ ਸਾਥੀ ਪੱਟੇ ਜਾ ਰਹੇ ਨੇ ਅਤੇ ਸ਼ਾਮਲ ਕਰਵਾਏ ਜਾਣਗੇ ਆਉਣ ਵਾਲੇ ਦਿਨਾਂ ਦੇ ਵਿੱਚ Congress ਪਾਰਟੀ ਵਿੱਚ। ਧੰਨਵਾਦ।